ਉਹ ਕੀ ਮਿਲਣਾ ਐ ਕਰਕੇ ਯਾਰ।
ਸੱਪ ਵੀ ਹੈਗਾ।
ਜਾਂ ਦੀ ਬਾਂਸ ਬੋਕੀ।
ਮਿਹਨਤੀ ਕਰਨ ਲੱਗੇ ਆ। ਹੁਣ ਇੱਥੇ ਟੋਆ ਪੱਟਿਆ ਜਾ ਰਿਹਾ। ਤੂੰ ਬਰਾਬਰ ਲੱਗਿਆ ਹੋਇਆ ਲੱਗਦਾ ਕੋਈ ਜ਼ਿਆਦਾ ਛੋਟਾ ਹੁੰਦਾ ਉਹ।
ਮੈਂ ਪਰੇ
ਪੰਗੇ ਲਈ ਨਾ, ਤੇਰੇ ਕੋਲ ਨਹੀਂ ਚੱਕਿਆ ਜਾਣਾ।
ਆ ਲਾਤੀ ਲਾਈਟ ਉਹ ਨਾਲਾ।
2,000 years later.
ਬਾਬੇ ਉਹ ਆ ਗਏ,
ਕੋਈ ਫਾਇਦਾ ਨਹੀਂ ਆਉਣ ਦਾ ਤੇਰਾ।
ਆ ਗਏ, ਆ ਗਏ।
ਮੈਂ ਤਾਂ ਕਹਿੰਦਾ ਤੂੰ ਵਾਪਸ ਲੈ ਜਾ ਮੋੜ ਕੇ ਇੱਥੇ, ਇਹਨੂੰ ਵਾਪਸ ਹੀ ਲੈ ਜਾ ਮੋੜ ਕੇ।
ਮੈਂ ਖੇਡੂ ਅੱਜ, ਖੇਡੂਗਾ।
ਇਹਨੂੰ ਵਾਪਸ ਲੈ ਜਾ। ਉਹ ਕੀ ਮਿਲਣਾ ਐ ਕਰਕੇ ਯਾਰ।
ਕੋਈ ਨਾ, ਨਵਾਂ ਲੈ ਲਾਂਗੇ ਯਾਰ। ਲੋਟ ਜਿਹਾ ਨਹੀਂ, ਮੈਂ ਕਿਹਾ ਵੀ ਸੁਹਾਗਾ ਸੁਹਾਗਾ ਫੇਰ ਉਹਦੇ ਤੇ ਜਾਂ ਰੂਟਾ ਬੀਟਾ ਲਿਆ ਚੱਕ ਕੇ ਨੈਟ ਦਾ ਲਾਈਏ।
ਇਹ ਤਾਂ ਆਪੇ ਹੀ ਆਉਣਾ ਆਪਾਂ ਭੱਜਣ ਭੱਜਣ ਲੱਗੇ ਜੀ।
ਸੱਪ ਵੀ ਹੈਗਾ ਜੀ ਇੱਥੇ
ਹੈਗਾ ਚਲਾ ਗਿਆ ਤਾਂ ਬਈ ਉਹ ਕੰਮ ਤਾਂ ਚਲ ਗਿਆ। ਹੁਣ ਵਾਲ ਕਟਾ ਗਿਆ ਜੇ ਕੋਈ ਸੋਹਣਾ ਲੱਗਦਾ ਕਮੈਂਟ ਕਰਕੇ, ਕਮੈਂਟ ਘੁਮਾ ਕੇ ਗਿੱਟਿਆਂ 'ਚ ਮਾਰੋ ਇਹਦੇ।
ਜੀ, ਸੋਹਣਾ ਲੱਗਦਾ ਜੀ। ਉਹ ਜਿਹੜਾ ਆਪਾਂ ਐਡਿਟ
ਜਾਂ ਦੀ ਬਾਂਸ ਬੋਕੀ ਕਰਤਾ ਕੰਮ ਉਹੀ।
ਹੁਣ ਨਾ ਮਿਹਨਤੀ ਕਰਨ ਲੱਗੇ ਆ, ਫਿਰ ਨੈਟ ਲਾਉਨੇ ਆ, ਦੇਖਦੇ ਆ ਦੋਨੇ ਪਾਸੇ ਬਰਾਬਰ ਜਿਹਾ ਏਰੀਆ ਰੱਖ ਦਈਏ। ਹੁਣ ਇੱਥੇ ਟੋਆ ਪੱਟਿਆ ਜਾ ਰਿਹਾ ਬੋਕੀ ਨਾਲ ਤੇ ਫਿਰ ਗੱਡਦੇ ਆ ਬਾਂਸ।
ਪੱਟ ਦੋ ਬਾਬੇ ਆਪਣੇ ਨੂੰ।
ਤੇ ਇਹਨਾਂ ਨੂੰ ਬੇਲ ਨਹੀਂ ਹੈਗਾ, ਪਤਾ ਨਹੀਂ ਕੀ ਕਰਦੇ ਪਏ ਨੇ ਇਹ।
ਲਓ ਜੀ, ਅਸੀਂ ਵੀ ਲਾ ਦਿੰਦੇ ਹਾਂ ਜੋਰ ਜੀ।
ਤੁਸੀਂ ਕਰੋ ਜੀ, ਮੇਰਾ ਤਾਂ ਜੀ ਹੰਬ ਗਿਆ ਜੀ, ਇਹੀ ਪੱਟੂ ਜੀ।
ਇਹ ਤੋਂ ਹੀ ਪਟਵਾ ਟੋਆ, ਇਹੀ ਪੱਟੂਗਾ ਹੁਣ, ਇਹੀ ਪੱਟੂਗਾ ਹੁਣ।
ਜੀ ਮੈਨੂੰ ਤਾਂ ਆਉਂਦਾ ਵੀ ਨਹੀਂ
ਇਹ ਕੱਲ ਦਾ ਗਾਇਬ ਆ ਨਾ ਇਹ।
ਜੀ ਇਹ ਰਨਿੰਗ ਕਰਦਾ ਹੁੰਦਾ ਜੀ, ਮੈਂ ਪਰੇ ਹੁੰਦਾ।
ਪਹਿਲਾਂ ਤਾਂ ਗੁਰੂ ਤੂੰ ਪਾਸ ਹੋ ਜਾ, ਤੂੰ ਬਰਾਬਰ ਲੱਗਿਆ ਹੋਇਆ ਲੱਗਦਾ ਕੋਈ ਜ਼ਿਆਦਾ ਛੋਟਾ ਹੁੰਦਾ ਉਹ।
ਤਾਂ ਲਾ ਲਿਆ, ਖੇਡੀਏ ਨਾ ਖੇਡੀਏ ਉਹਦਾ ਸਾਡਾ ਕੋਈ ਪੱਕਾ ਹੈ ਨਹੀਂ।
ਪੰਗੇ ਲਈਏ ਨਾ, ਤੇਰੇ ਕੋਲ ਨਹੀਂ ਚੱਕਿਆ ਜਾਣਾ।
ਲੈ ਨਾ ਬਾਲਾ ਕੱਢਤਾ, ਦੇਖ ਲਾ।
ਜਾਨ ਚਾਹੀਦੀ ਚੱਕਣ ਵਾਸਤੇ। ਲੈ
ਲੈ ਲੈ
ਮੇਰੇ ਤੋਂ ਕੱਢਿਆ ਹੀ ਨਹੀਂ ਗਿਆ ਸੀ ਕੱਲ ਯਾਰ,
ਲੈ ਲੈ,
ਲੈ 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 ਲੈ,
ਮੇਰੇ ਤੋਂ ਕੱਢਿਆ ਨਹੀਂ ਗਿਆ ਸੀ ਕੱਲ।
ਖਜ਼ਾਨਾ ਮਿਲ ਗਿਆ ਓਏ ਉਹਨੂੰ।
ਖਜ਼ਾਨਾ ਵੇ ਖਜ਼ਾਨਾ,
ਖਜ਼ਾਨਾ ਨਾ ਮਿਲ ਗਿਆ।
ਹੈ ਓਏ,
ਮਟਕੀ ਮਿਲ ਗਈ ਸੋਨੇ ਦੀ।
2 ਸਾਲ ਪਹਿਲਾਂ ਟੱਟੀ ਕੀਤੀ ਨਾ ਖੱਤੇ ਚੋਂ ਲੱਭ ਗਈ। ਬਾਂਸ ਕੋ ਜ਼ਿਆਦਾ ਹੀ ਵੱਡੇ ਸੀ, ਆਪਾਂ ਛੋਟੇ ਕਰ ਰਹੇ ਆ।
ਆ ਦੇਖੋ ਜੀ, ਹੁਣ ਮਿਹਨਤੀ ਹੋ ਰਹੀ ਆ। ਆ ਜੀ ਸਾਡਾ ਜੱਗੀ।
ਇਹ ਕੱਢ ਦੇ ਠੀਕ ਆ ਸਸਰੀ।
ਆ ਦੇਖੋ ਜੀ, ਹੁਣ ਬਾਂਹ ਲਾ ਤੇ ਆਪਾਂ ਤਾਂ ਰਾਜੇ ਆ, ਆਪਾਂ ਬੈਠੇ ਆ ਆਰਾਮ ਨਾਲ।
ਟੋਏ ਕੱਢ ਕੇ ਬੋਕੀ ਦੇ ਨਾਲ ਦੋਨੇ ਬਾਂਸ ਵਿੱਚ ਰੱਖਦੇ ਆ।
ਜਾਂ ਜਾਲਾ ਲਿਆ ਜਾ ਕੇ।
ਤੇ ਆਪਣੀ ਨਾ ਬੋਕੀ ਦਾ ਮੂੰਹ ਵਿੰਗਾ ਹੋ ਗਿਆ ਇੱਥੋਂ। ਆ ਦੇਖੋ, ਇਹ ਪਤਾ ਨਹੀਂ ਕਿੱਦਾਂ ਚਲਾਈ ਇਹਨਾਂ ਨੇ, ਚਲਾਉਣੀ ਨਹੀਂ ਆਉਂਦੀ ਹੈਗੀ ਇਹਨਾਂ ਨੂੰ।
ਤੂੰ ਤਾਂ ਚਲਾਈ ਸੀ
ਮੂੰਹ ਵਿੰਗੇ ਕਰਤੇ ਇਹਨਾਂ ਨੇ। ਆਹ ਬੈਠੇ ਆ ਪੱਟ ਕੇ।
ਹਾਂ ਹਾਂ, ਲਾ ਜਾਲ ਲਿਆ ਜਾ ਕੇ।
ਤੇ ਆਹ ਦੇਖੋ,
ਸਤਿ ਸ਼੍ਰੀ ਅਕਾਲ ਪੰਜਾਬੀਓ
ਉਹ ਆ ਕਾ ਦੇਖ ਲਓ ਜੀ
ਇਹ ਮੈਨੂੰ ਸਮਝ ਨਹੀਂ ਆਉਂਦੀ ਅਸੀਂ ਇੱਥੇ ਬੁਲਾਇਆ ਕਾਸ ਨੂੰ ਆ।
ਜੀ। ਮੈਗੀ ਦਾ ਵਲੌਗ ਮੇਰਾ ਜੀ, ਮੈਂ ਮੈਗੀ ਵਾਲਾ ਵਲੌਗ ਮੇਰਾ।
ਆ ਰੋੜੇ ਬੰਦਾ ਲੈ ਕੇ। ਆ ਗਿਆ ਸਮਾਨ ਲੈ ਕੇ ਆ ਗਿਆ ਜੱਗੀ।
ਜਾਲ ਦੇ ਵਿੱਚ ਨਾ ਗੁਲਝਣਾ ਪਈਆਂ ਹੋਈਆਂ ਨੇ, ਗੁੱਥਮ ਗੁੱਥੀ ਜਿਹੀ ਹੋਈ ਪਈ ਆ। ਤੇ ਇਹ ਹੁਣ ਖੋਲਣਗੇ ਮੈਨੂੰ ਲੱਗਦਾ।
ਉਹ ਲੰਮਾ ਕਿੱਡਾ ਬਾਬੇ, ਦੋ ਡਬਲ ਕਰ ਲਾ ਚਾਹੇ ਇਹਨੂੰ ਤਾਂ।
ਇੱਥੇ ਨਾ ਨਿਸ਼ਾਨ ਜਿਹਾ ਲੱਗ ਕੇ ਜਗ੍ਹਾ ਜਿਹੀ ਬਣਾਈ ਜਾ ਰਹੀ ਹੈ ਤਾਂ ਕਿ ਵੀ ਰੱਸੀ ਥੱਲੇ ਨੂੰ ਬੰਨੀ ਗੱਠ ਜਿਹੀ ਖਿਸਕੇ ਨਾ।
ਲਾਤਾ ਨੈਟ। ਓਏ ਆ ਕੀ ਗੱਲ ਕਰਦਾ ਰੋੜੇ ਵਾਲੀ ਓਏ।
ਰੋੜੇ ਰੂੜੇ ਨਹੀਂ ਬਣਾਉਂਦੇ ਅਸੀਂ।
ਲਾਈਟ ਲੈ ਕੇ ਆਉਣੀ ਆ, ਅੱਜ ਖੇਡਣਾ ਹੀ ਖੇਡਣਾ ਵਾ, ਠੀਕ ਆ। ਹਲੇ ਥੋੜਾ ਜਿਹਾ ਹਨੇਰਾ ਹੋ ਗਿਆ, ਆਪਾਂ ਉਦੋਂ ਲਾਈਟ ਲੈ ਕੇ ਆਉਣੀ ਆ।
ਵਾਲੀਬਾਲ ਦਾ ਨੈਟ ਤਾਂ ਫਿੱਟ ਕਰਤਾ ਤੇ ਆ ਸਾਰੇ ਲਾਗੇ ਖੇਡਣ ਤੇ ਦੋ ਲੰਬੇ ਆ ਫਿਰਦੇ ਆ। ਬਾਲ ਦੇ ਚ ਹਵਾ ਕਹਿੰਦੇ ਲੀਕ ਹੋਈ ਪਈ ਆ।
A few moments later.
ਲੈ ਵੀ ਕਿੱਥੇ ਚੱਲੇ ਜੱਗੀ?
ਆਪਾਂ ਚੱਲੇ ਲਾਈਟ ਲੈਣ।
ਲਾਈਟ ਤੇ ਬਾਲ ਲੈਣੀ ਆ, ਕਹਿੰਦੇ ਮੁੰਡਿਆਂ ਦੀ ਗਰਾਰੀ ਫਸ ਗਈ ਵੀ ਅੱਜ ਖੇਡਣਾ ਹੀ ਖੇਡਣਾ।
ਅੱਜ ਦਾ ਖੇਡਣਾ ਹੀ ਖੇਡਣਾ।
ਅੱਜ ਦਾ ਖੇਡਣਾ ਹੀ ਖੇਡਣਾ ਵੀ ਮੁੰਡੇ।
ਲਾਇਆ ਜਾਂਦੇ ਹੁਣ ਲਾਈਟ
ਨੈਟ ਨੁੱਟ ਰੈਡੀ ਆ। ਅੱਜ ਕਹਿੰਦੇ ਬਾਲੀਆਂ ਮਾਰਨੀਆਂ ਮੁੰਡੇ ਨੇ ਪੁੱਠਾ ਹੋ ਹੋ।
ਪਾੜੂ ਇੱਕ ਅੱਧਾ ਜ਼ਰਾ।
ਆਹ ਦੇਖ ਲਓ ਜੀ, ਜੱਗੀ ਜੀ, ਜੱਗੀ ਜੀ ਆ, ਜੀ ਆ ਜੀ।
ਨੈਟ ਲਾਤਾ।
ਹੁਣ ਆਪਾਂ ਚੱਲੇ ਆ ਮੁੱਲਾਪੁਰ ਸ਼ਹਿਰ।
ਹੁਣ ਚੱਲਿਆ ਮੁੱਲਾਪੁਰ।
ਹੁਣ ਲਾਈਟ ਵੀ ਲਾ ਦੇਣੀ ਆ। 1 ਵਜੇ 2 ਵਜੇ।
ਲੈਟ ਲੂਟ ਸਰਚ ਲੈਟਾਂ ਲਾ ਕੇ ਅੱਜ ਚਾੜ ਦੇਣੇ ਆ ਦਿਨ ਆਪਾਂ ਜੱਗੀ, ਹਨਾ।
ਦੇਖਦੇ ਆ ਲਾਈਟ ਮਿਲਦੀ ਆ, ਪੈਸੇ ਹਜੇ ਕਿਸੇ ਕੋਲ ਨਹੀਂ ਗੇ।
ਆਹ ਕਿਹੜੀ ਗੱਲ
ਆਹ ਕਿਹੜੀ ਗੱਲ ਕਰਦੀ ਲੈ ਪੈਸੇ ਵਾਲੀ, ਇਹਨੂੰ ਦੱਸ ਆਪਣੇ ਕਿੱਥੋਂ ਤੱਕ ਕਾਰੋਬਾਰ ਆ।
ਬਲੌਗ ਚ ਨਾ ਬਣੇ ਕਰਦੀ ਕਾਰੇ ਵਾਰ ਆ ਜੀ।
ਆ ਪੈਸੇ ਵਾਲੀ ਗੱਲ ਤੂੰ ਕਰਿਆ ਨਾ ਕਰ।
भाई मेरे मुंह से निकल गई गलती से, आज के बाद कभी किसी को नहीं बोलूं भाई।
ਲੈ ਵੀ ਮਿੱਤਰੋ, ਆਪਾਂ ਆ ਗਏ ਸ਼ਹਿਰ ਮੁੱਲਾਪੁਰ।
ਚਲਾ ਲਿਆ ਕਰੂ ਵੈਸੇ ਬੰਦਾ ਘੱਟ
ਆ ਗਏ, ਆ ਗਏ, ਆ ਗਏ, ਉੱਥੇ ਹੀ ਆ ਗਏ, ਉੱਥੇ ਹੀ।
ਆ ਗਏ ਆ ਗਏ ਆ ਗਏ ਆ ਗਏ ਜੱਗੀ, ਆਪਾਂ ਮੰਡੀ ਜਾਣਾ, ਮੰਡੀ ਵਾਲੀ ਇੱਥੋਂ ਮੋੜ ਲਈ। ਹੁਣ ਅਸੀਂ ਲਾਉਣੀ ਆ ਲਾਈਟ। ਕੀ ਲਾਉਣੀ ਆ?
ਲਾਈਟ ਭਾਲਦੇ ਫਿਰਦੇ ਆ।
ਲਾਈਟ। ਵੀ ਆਪਾਂ ਪਹੁੰਚ ਗਏ ਮਿੱਤਰੋ, ਲੱਭ ਗਈ ਆਪਾਂ ਨੂੰ ਦੁਕਾਨ, ਇੱਥੋਂ ਲੈਣੀ ਆਪਾਂ ਲਾਈਟ।
ਇੱਥੇ ਲਾਈਟ ਲੈ ਕੇ ਚੱਲਦੇ।
ਹੁਣ ਵੀਰੇ LED light ਲੈਣੀ ਆ ਵੱਡੀ, ਸਰਚ ਉਹ ਨਹੀਂ ਹੁੰਦੀ। ਕਿੰਨੇ ਵਾਟ ਦੀ ਆ ਵੀਰੇ? 100 ਵਾਟ ਦੀ।
ਇਹ ਨਹੀਂ ਇਹਦਾ ਘਾਟਾ ਵੱਲੋਂ ਜੋ ਬੰਬੇ ਸਾਲੇ ਵਾਲੇ।
ਇੱਕੋ ਇਹਦੀ ਆ ਵੀ ਚੀਜ਼ ਜਗਦੀ ਇਹਦੀ। ਆ ਮੁੰਡਾ ਕਹਿੰਦਾ ਲੈ ਪੱਤੇ ਜੇ ਘੱਟ ਆ ਇਹਦੇ, ਇਹ ਮੂੰਹ ਹੀ ਫੂਕ ਦਿੰਦਾ ਸੀ ਗੱਲ ਕਰਕੇ। ਹਾਂ, ਦੋ ਵੀ 200 ਵਾਟ ਬਣਨੀ ਨਹੀਂ ਗੱਲ ਇਹਦੇ ਨਾਲ।
ਇਹਦੇ ਨਾਲ ਤਾਂ ਬਣਨੀ ਨਹੀਂ। ਛੋਟੀ ਕਹਿੰਦੇ ਆਪਾਂ ਲੈਣੇ ਆ ਵੱਡੇ ਚਾਨਣੇ ਵਾਲੀ। ਆ ਜੱਗੀ ਜੀ ਸਮਝਦੇ ਨਹੀਂ ਗੱਲ ਨੂੰ। ਆ ਬਾਈ ਜੀ ਚੁੱਪ ਹੀ ਰਹਿੰਦੇ ਆ।
ਲਾਈਟ ਤਾਂ ਆਪਾਂ ਲੈ ਲਈ। ਹੁਣ ਜੱਗੀ ਦੱਸ, ਘਰੇ ਤਾਰ ਹੈਗੀ ਆ ਜਾਂ ਨਹੀਂ ਹੈਗੀ?
ਬਾਈ ਜੀ ਉਹਨੇ ਕਹਿੰਦੇ ਹੋਲਡਰ ਵੀ ਚਾਹੀਦਾ, ਉਹ ਬੱਲਬ ਲਾਉਣ।
ਕੀ ਚਾਹੀਦਾ ਬਾਈ ਇਹਦੇ ਲਈ?
ਦੇਖ ਮੇਰੀ ਗੱਲ ਸੁਣ,
ਭਾਈ ਹੋਲਡਰ ਚਾਹੀਦਾ ਇਹਦੇ ਵਾਸਤੇ, ਇਹਨਾਂ ਨੂੰ ਪਤਾ ਨਹੀਂ ਇਹ ਗੱਲ।
ਹੋਲਡਰ ਚਾਹੀਦਾ।
ਤੂੜੀ ਵਾਲੇ ਮੁਝੇ ਕੋਠੇ ਪਾਉਣ ਦੀ ਮੰਮਾ ਨੇ
ਡਰਾਈਵਰ ਪਹਿਲਾਂ ਆ ਸੀ, ਹੁਣ ਡਰਾਈਵਰ ਆ ਵਾ ਡੌਲਾ।
ਡੋਲਾ ਵੀ
ਹਲੇ ਬਾਲ ਲੈਣੀ ਆ ਆਪਾਂ, ਬਾਲ ਵੀ ਨਾ ਫਿਰ ਇਹ ਲਾਈਟਾਂ ਲੁੱਟਾਂ ਕੀ ਕਰਨੀ, ਬਾਲ ਲਵਾਂਗੇ ਫਿਰ
ਆ ਬਾਲ ਤਾਂ ਦੇ।
ਆ ਜਾਓ, ਬਾਲ ਲਈ ਆ ਜਾਓ, ਆ ਜਾਓ, ਮੈਂ ਤੁਹਾਨੂੰ ਬਹੁਤ ਦਈਗਾ।
ਖੇਡਾਂਗੇ। ਚੱਲ ਆ ਜਾਓ। ਵਾਲੀ ਬਾਲ ਹੋ ਗਈ ਸਾਡੀ ਪੈਂਚਰ, ਆਏ ਅਸੀਂ ਨਵੀਂ ਵਾਲੀਬਾਲ ਲੈਣ। ਵੀਰੇ ਵਾਲੀਬਾਲ ਮਿਲ ਜੂਗੀ? ਵਾਲੀਬਾਲ ਮਿਲ ਜੂਗੀ? ਆਪਾਂ ਲੈ ਲਈ ਡਿਕਸ਼ਨ ਦੀ ਲੈ ਲਈ, ਇੱਕ ਅਟੈਕ ਦੀ ਸੀ, ਅਟੈਕ ਦੀ ਨਹੀਂ ਲਈ ਆਪਾਂ, ਡਿਕਸ਼ਨ ਦੀ ਲੈ ਲਈ।
ਗੱਡੀ ਲੈਣੀਆਂ ਨੇ।
ਮੈਨੂੰ ਤਾਂ ਪਹਿਲਾਂ ਲਈ ਜਾਣਾ ਹੀ ਮਾਮਾ।
ਗੁੱਡੀ ਗਿਆ, ਗੱਡੀ ਨਹੀਂ।
ਇੱਧਰ ਕਹਿੰਦਾ ਗੱਡੀ ਲੈਣੀ ਆ। ਆ ਖੰਡਾਉਣੇ ਆ ਜੀ।
ਇਹਨਾਂ ਨੂੰ ਤਾਂ ਹੀ ਨਹੀਂ ਹੁੰਦਾ।
ਬੰਦਾ ਫਰਾਟੀ ਨਹੀਂ ਹੈਗੀ ਨਾ, ਤੈਨੂੰ ਵਰਤ ਕੇ ਦੇਖਦੀ ਆ।
ਫਿਰ ਚਲਾ ਕੇ ਦੇਖਿਓ
ਅਸੀਂ ਪਹੁੰਚ ਗਏ ਆ, ਲਾਈਟ ਲੂਟ ਲੈ ਆਂਦੀ ਆ ਤੇ ਆਹ ਖੜਾ ਪਿੱਛੇ ਬਾਲ ਵੀ ਨਵੀਂ ਲਿਆਂਦੀ ਆ, ਪੁਰਾਣੀ ਬਾਲ ਸਾਡੀ ਪੈਂਚਰ ਹੋ ਗਈ ਸੀ।
ਬਣਾਈ ਜਾਂਦਾ। ਨਵੀਂ ਬਾਲ, ਨਵੀਂ ਤਾਰ, ਨਵੀਂ ਲਾਈਟ।
ਆਹ ਲਾਈਟ ਲੈ ਕੇ ਆਏ ਆ, ਆਹ ਫਰੂਟ ਲਿਆਂਦੇ ਨੇ।
50 ਦੇ 50 50 ਦੇ ਫਰੂਟ।
ਹੁਣ ਗੱਡੀ ਅੰਦਰ ਵਾੜ ਦਈਏ, ਫਿਰ ਦੇਖਦੇ ਆ, ਫਿਰ ਲਾਈਟ ਲੂਟ ਫਿੱਟ ਕਰਦੇ ਆ। ਲਿਆਂਦੇ ਆ ਲਾਈਟ ਲਿਆਂਦੀ ਆ, ਹੁਣ ਲਾਈਟ ਪਿੱਛੇ ਫਿੱਟ ਕਰਦੇ ਆ ਤਾਂ ਕਿ ਅਸੀਂ ਰਾਤ ਨੂੰ ਵੀ ਖੇਡ ਸਕੀਏ ਵਾਲੀਬਾਲ।
ਆ ਲਾਤੀ ਲਾਈਟ, ਚਾਨਣੀ ਚੰਨ ਚਾਨਣੀ ਕਰਤਾ ਤਾਂ ਬਲੌਗਰ ਹੀ ਠੋਕਤਾ ਜੀ।
ਲਾ ਦੇ ਹੁਣ ਲਾਈਏ ਇਹਨੂੰ। ਉਹ ਸਾਲੇ ਵੈਸੇ ਨਾ ਦੋ ਲਾਈਟਾਂ ਦੀ ਲੋੜ ਨਹੀਂ, ਇੱਕ ਨਾਲ ਗੱਲ ਬਣ ਗਈ ਪੂਰੀ ਹਨਾ।
ਨਹੀਂ, ਇੱਕ ਲੈ ਕੇ ਆ।
ਆ ਵੀ ਆਪਾਂ ਐਨ ਸਫਾਈ ਕਰ ਦੇਣੀ ਆ ਕੱਲ ਨੂੰ।
ਆਜੋ।
ਠੀਕ ਆ ਮੁੰਡਿਓ, ਸਫਾਈ ਕਰਨੀ ਆ, ਤੁਹਾਡੇ ਢਿੱਡ ਐਵੇਂ ਹੀ ਘਟਣੇ ਨੇ।
ਚਲੋ ਮੁੰਡਿਓ, ਪੀਓ ਚਾਹ।
ਮੇਰੀ ਗੱਲ ਸੁਣੋ, ਲੈਟ ਫੜਾਓ ਮੜੀ।
ਓਏ ਆਹ ਦੇ ਮਰਦ ਖੇਡਦਾ ਖਤਰਿਆਂ ਨਾਲ ਕਹਿੰਦੇ।
ਉਹ ਯਾਰ ਨਾ
ਉਹ ਦੇ ਜੱਗੀ ਜੀ ਹੋਣੀ ਚੜ ਗਏ ਉੱਤੇ।
ਮੈਂ ਲਾਈਟ ਲਾ ਕੇ ਆਵਾਂ।
ਹਾਂ ਲਾਇਆ।
ਚੱਲ ਜੱਗੀ।
ਕੀ ਹੋਣੀ ਮਰਦ ਖੇਡਦੇ ਖਤਰਿਆਂ ਨਾਲ।
ਉਹ ਨਾਲਾ ਖਿੱਚੋ, ਕੱਢੋ ਨਾਲਾ, ਕੱਢੋ ਆਪਦਾ, ਕੱਢੋ।
ਕਈ ਵੀ ਬੰਦਾ ਉੱਤੇ ਚੜਿਆ ਭੈਣ ਤੋਂ ਆਏ ਕਦੋਂ
ਆਹ ਦੇ ਬੰਦਾ ਉੱਪਰ ਚੜਿਆ ਹੋਇਆ ਇੱਕ ਸਾਡਾ ਜੱਗੀ। ਜੱਗੀ ਜੀ
ਉਹ ਲਾਈਟ ਤਾਂ ਲਾਈ ਦੇਣੀ ਆ, ਕੋਈ ਚੱਕਰ।
ਤਾਰ ਕੱਟ
ਲਾਈਟ ਲਾਈਏ?
ਲਾ।
ਲਾ ਬਈ।
ਹਾਂ, ਫੇਰ ਤਾਂ ਸਿਰ ਹੀ ਲੈ ਹੀ ਆਉਣੀ।
ਆਪਾਂ ਕੱਲ ਨੂੰ ਇੱਕ ਲਾਈਟ ਹੋਰ ਬਾਏ ਕਰ ਲਿਆਉਣੀ ਆ। ਆਪਾਂ ਇੱਕ ਲਾਈਟ ਕੱਲ ਨੂੰ ਹੋਰ ਲੈ ਆਉਣੀ ਆ। ਇੱਕ ਲਾਈਟ ਆਪਾਂ ਇੱਥੇ ਫਿੱਟ ਕਰਤੀ, ਇੱਕ ਉੱਥੇ।
ਜਦੋਂ ਉਹਦੇ ਪਾਪੇ ਨੇ ਕਹਿਣਾ ਵੀ ਲੈਟ
ਇੱਕ ਆ ਇਹਨੂੰ ਘੁਮਾ ਥੋੜੀ ਜਿਹੀ ਇੱਧਰ ਨੂੰ।
ਉਹਦਾ ਚਾਨਣਾ ਉਧਰਲੇ ਰਾਉਂਡ ਚ ਪਾੜੇ ਚ ਜਾਊਗਾ ਤੇ ਉਧਰਲਾ ਇੱਧਰਲੇ ਚ। ਠੀਕ ਆ ਵੀ?
ਹਾਂ, ਉਰੇ ਯਾਰ ਆਏ ਦੋ ਰੱਖ ਦੇ ਇੱਟਾਂ ਯਾਰ,
ਡੈਗਦੀ ਨਹੀਂ ਜੱਗੀ ਉੱਪਰ ਨੈਟ, ਅਰੇ ਰੱਖ ਨਹੀਂ ਡੈਗਦੀ ਯਾਰ।
ਐ ਤਾਂ ਰੱਖਤੀ, ਐ ਨਹੀਂ ਨਹੀਂ ਡੈਗਦੀ, ਨਹੀਂ ਡੈਗਦੀ, ਨਹੀਂ ਡੈਗਦੀ।
ਨਵੀਂ ਲੈ ਆਵਾਂਗੇ ਜੇ ਡੈਗੀ ਯਾਰ, ਕੱਲ ਨੂੰ
ਚਲੋ
ਕੱਲ ਹੋਰ
ਇੱਕ ਹੋਰ ਲੈ, ਦੋ
ਰੱਖਤੀ ਇੱਟ, ਰੱਖਤੀ ਰੱਖਤੀ
ਲਿਆਵਾਂਗੇ।
ਲਿਆਵਾਂਗੇ, ਇੱਕ ਤਾਂ ਲੈ ਕੇ ਹੀ ਆਉਣੀ
ਇੱਟ, ਠੀਕ ਹੈ, ਰੱਖਤੀ, ਠੀਕ ਹੈ, ਠੀਕ ਹੈ, ਐ ਰੱਖੀ ਗਈ।
ਦਿਖਾ ਦਿਖਾ ਮੈਨੂੰ।
ਏਡਾ ਹੱਥ ਤੂੰ ਤਾਂ ਪਿਆ।
ਲੋ ਵੀ ਮਿੱਤਰੋ, ਨੈਟ ਲੱਗ ਗਿਆ ਆਪਣਾ, ਸਾਰੇ ਜਾਣੇ ਖੇਡ ਰਹੇ ਨੇ ਵਾਲੀਬਾਲ। ਰਾਤ ਵਾਸਤੇ ਆਪਾਂ ਲਿਆ ਕੇ ਲਾਈਟ ਵੀ ਲਾ ਲਈ ਆ। ਕੱਲ ਨੂੰ ਦੂਜੀ ਸਾਈਡ ਵੀ ਇੱਕ ਲਾਈਟ ਲਾਵਾਂਗੇ ਤਾਂ ਕਿ ਚਾਨਣ ਦੋਨਾਂ ਪਾਸੇ ਇੱਕੋ ਜਿਹਾ ਹੋ ਜਾਵੇ।
ਦੇਖੋ ਜੀ, ਹੁਣ ਮੁੰਡੇ ਗਏ ਹੰਬ ਸਾਰੇ ਆਪਣੇ, ਤੇ ਕਹਿੰਦੇ ਹੁਣ
ਹੁਣ
ਸਾਰੇ ਅੰਬ ਬੜੀ।
ਹੰਬ ਗਏ ਸਾਰੇ ਵੈਸੇ। ਤੇ ਹੁਣ ਦੇਖਦੇ ਆ ਕੱਲ ਨੂੰ ਖੇਡਾਂਗੇ ਆਪਾਂ।
ਓਏ।
ਲਾਈਟ ਵੈਸੇ ਅਸੀਂ ਇੱਕ ਹੋਰ ਲੈ ਕੇ ਆਉਣੀ ਆ, ਘਾਟਾ ਚਾਨਣ ਥੋੜਾ ਜਿਹਾ, ਉਧਰਲੀ ਸਾਈਡ ਲਾਵਾਂਗੇ ਲਾਈਟ। ਤੇ ਹੁਣ ਬਸ ਅਸੀਂ ਥੱਕ ਗਏ ਤੇ ਕੱਲ ਨੂੰ ਖੇਡਦੇ ਆ। ਤੇ ਕੱਲ ਨੂੰ ਸਾਡਾ ਬਲੌਗ ਵੀ ਆ, ਮੈਗੀ ਵਾਲਾ ਵੀ ਬਣਾਉਣਾ ਅਸੀਂ ਨਹਿਰ ਤੇ ਵਾਲਾ। ਤੇ ਮਿਲਦੇ ਆ ਫਿਰ ਕੱਲ ਨੂੰ ਆਪਣੇ ਨਵੇਂ ਬਲੌਗ ਦੇ ਵਿੱਚ।